ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਜੀ ਆਪਾਂ ਫਿਰ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਅੱਜ ਹੈਗੀ ਜੀ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੇ ਸਮਾਂ ਜਿਹੜਾ ਜੀ ਸਵੇਰ ਦਾ ਸੱਤ ਵੱਜਣ ਵਾਲੇ ਆ। ਤੇ ਟਰਾਲੀਆਂ ਅੱਜ ਬਾਈ ਜੀ ਆਈਆਂ ਪੰਜ, ਪੰਜ ਨਾਗ ਆਏ ਆ। ਇੱਕ ਟਰਾਲੀ ਉਹ ਦੇਖੋ ਮੁੜ ਗਈ ਤੇ ਚਾਰ ਨਾਗ ਜਿਹੜੇ ਇੱਧਰ ਖੜੇ ਹੋਏ ਆ ਤੇ ਟੋਟਲ ਨਾਗ ਹੋ ਗਏ ਜੀ ਪੰਜ। ਤੇ ਕੱਲ੍ਹ ਜਿਹੜੀ ਤੂੜੀ ਵਿਕੀ ਸੀ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਸੀਗੀ। ਤੇ ਬਾਕੀ ਫਿਰ ਅੱਜ ਦੇਖਦੇ ਆ ਤੂੜੀ ਕੀ ਰੇਟ ਜਾਂਦੀ। ਅੱਜ ਚਾਰ ਜਿਹੜੇ ਨਾਗ ਆਏ ਆ, ਪੰਜ ਸੌਰੀ ਪੰਜ ਨਾਗ ਆਏ ਆ ਤੇ ਦੇਖਦੇ ਆ ਤੂੜੀ ਕਿੱਥੋਂ ਤੱਕ ਜਾਂਦੀ ਆ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਵੀਡੀਓ ਤੇ। ਤੇ ਕਿੱਥੋਂ ਕਿੱਥੋਂ ਮੇਰੇ ਵੀਰ ਦੇਖਦੇ ਆ ਵੀਡੀਓ ਆਪਣੀ, ਇਹ ਵੀ ਜਰੂਰ ਦੱਸਿਆ ਕਰੋ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਆਪਾਂ ਸਾਢੇ ਕੁ ਬਾਰਾਂ ਵਜੇ ਜਿਹੜੀ ਬਾਸਮਤੀ ਦੀ ਸਤਾਰਾਂ ਅਠਾਰਾਂ, ਪੰਦਰਾਂ ਜ਼ੀਰੋ ਨੌ ਤੇ ਅਠਾਰਾਂ ਸੰਤਾਲੀ ਦੀ ਜਿਹੜੀ ਵੀਡੀਓ ਪਾਈ ਦੀ ਆ, ਉਹ ਵੀ ਜਰੂਰ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ। ਤੇ ਵੀਡੀਓ ਨਾਲ ਜੁੜੇ ਰਹੋ ਜੀ। ਤੇ ਕਰਦੇ ਹਾਂ ਬੋਲੀ ਸ਼ੁਰੂ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾਮੰਡੀ।
ਬੋਲੋ ਬੋਲੋ। ਇੱਕ ਸਾਰ ਯਾਰ, ਜੇ ਨਿਕਲੂਗੀ ਤਾਂ ਫਿਰ ਰੌਲਾ ਪਊਗਾ, ਜੇ ਨਾ ਨਿਕਲੀ ਤਾਂ ਰੌਲਾ ਨਾ ਪਊ। ਪੂਰੀ ਅੱਗੇ ਸਾਫ ਹੁੰਦੀ ਹੈ। ਤਿੰਨ ਸੌ ਰੁਪਿਆ ਯਾਰ, ਤਿੰਨ ਸੌ ਮੇਰਾ ਬੋਲੋ। ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ ਪੂਰਾ ਚਾਰ ਸੌ ਹੋਊਗਾ। ਸਾਢੇ ਤਿੰਨ ਸੌ ਸਹੀ ਗੱਲ ਹੈ। ਸਾਢੇ ਤਿੰਨ ਸੌ। ਹਾਂ ਬਈ, ਸਾਢੇ ਤਿੰਨ ਸੌ ਬੋਲਣਾ ਬਾਈ ਜੀ ਨਾ, ਉਹੀ ਗੱਲ ਹੈ।
ਲਓ ਜੀ ਪਹਿਲੀ ਟਰਾਲੀ ਲੱਗੀ ਹੈ ਜੀ, ਸਾਢੇ ਤਿੰਨ ਸੌ ਰੁਪਿਆ ਲੱਗ ਗਏ। ਤੂੜੀ ਤੂੜੀ ਦੀ ਜਿਹੜੀ ਕੁਆਲਿਟੀ ਸੀ ਬਹੁਤ ਵਧੀਆ ਸੀਗੀ ਤੇ ਸਾਢੇ ਤਿੰਨ ਸੌ ਰੁਪਿਆ ਲੱਗੀ ਜੀ। ਤਿੰਨ ਸੌ ਤੋਂ ਬੋਲੀ ਜਿਹੜੀ ਸਟਾਰਟ ਹੋਈ ਸੀ ਤੇ ਸਾਢੇ ਤਿੰਨ ਸੌ ਤੱਕ ਗਈ ਆ। ਤੇ ਦੇਖਦੇ ਹਾਂ ਦੂਜੀ ਟਰਾਲੀ ਕਿੱਥੇ ਤੱਕ ਜਾਂਦੀ ਹੈ ਜੀ। ਤੇ ਲਓ ਜੀ ਚਾਰ ਨਾਗ ਜਿਹੜੇ ਹੋਰ ਰਹਿ ਗਏ ਜੀ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ, ਲਾਈਕ ਜੀ। ਤੇ ਲਓ ਜੀ ਦੂਜੀ ਟਰਾਲੀ ਵੱਲ ਆਪਾਂ ਜਾਂਦੇ ਹਾਂ ਤੇ ਦੇਖਦੇ ਹਾਂ ਦੂਜੀ ਟਰਾਲੀ ਦਾ ਕੀ ਰੇਟ ਆ। ਤੇ ਉਹੀ ਰੇਟ ਆ ਬਾਈ ਸਾਢੇ ਤਿੰਨ ਸੌ ਜਿਹੜਾ ਲੱਗ ਚੁੱਕਿਆ ਪਹਿਲੀ ਟਰਾਲੀ ਦਾ।
ਪੰਡਾ ਪੰਡਾ
ਪੰਡਾਂ ਵਾਲੀ ਤੂੜੀ ਆ ਬਾਈ ਇਹ ਸਾਰੀ ਇਹ। ਆਹ ਦੇਖੋ ਜੀ, ਆਹ ਕੁਆਲਿਟੀ ਦੇਖੋ ਚਿੱਟੀ ਜਮਾਂ।
ਪੰਡਾ ਹੀ ਆ ਸਾਰੀ ਸਿਰਾ। ਸਾਢੇ ਤਿੰਨ ਸੌ,
ਸਾਢੇ ਤਿੰਨ ਸੌ ਤੋਂ ਬੋਲੀ ਜਿਹੜੀ ਸ਼ੁਰੂ ਹੋ ਗਈ ਪਹਿਲੀ ਟਰਾਲੀ ਦੀ।
ਅੱਸੀ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਬੋਲਣਾ ਬਾਈ ਜੀ। ਚਾਰ
ਲਓ ਜੀ, ਦੂਜੀ ਟਰਾਲੀ ਜਿਹੜੀ ਲੱਗ ਚੁੱਕੀ ਹੈ, ਚਾਰ ਸੌ ਰੁਪਿਆ ਲੱਗ ਚੁੱਕੀ ਹੈ। ਪਹਿਲੀ ਟਰਾਲੀ ਨਾਲੋਂ ਪੰਜਾਹ ਰੁਪਈਆ ਵਾਧਾ ਹੋ ਗਿਆ ਜੀ ਦੂਜੀ ਟਰਾਲੀ ਦੇ ਵਿੱਚ ਵਿੱਚ। ਤੇ ਪਹਿਲੀ ਟਰਾਲੀ ਲੱਗੀ ਸਾਢੇ ਤਿੰਨ ਸੌ ਤੇ ਦੂਜੀ ਲੱਗੀ ਚਾਰ ਸੌ ਰੁਪਿਆ। ਆਹ ਦੇਖੋ ਜੀ, ਇੰਨਾ ਕੁ ਗਾਹਕ ਆ। ਤੇ ਇੱਕ ਟਰਾਲੀ ਹੋਰ ਆ ਗਈ ਬਾਈ ਜੀ। ਤੇ ਹੁਣ ਟੋਟਲ ਲੱਗ ਹੋ ਗਏ ਛੇ ਤੇ ਦੋਵਾਂ ਦੀ ਬੋਲੀ ਹੋ ਚੁੱਕੀ ਆ, ਪਹਿਲੀ ਸਾਢੇ ਤਿੰਨ ਸੌ, ਦੂਜੀ ਚਾਰ ਸੌ ਤੇ ਤੀਜੀ ਦੇਖਦੇ ਆ ਕਿੱਥੋਂ ਕੁ ਤੱਕ ਜਾਂਦੀ ਹੈ।
ਆਪਣੀ ਖਾਲਸਾ ਜੀ, ਅੰਦਰਲੀ ਤੂੜੀ ਬੋਲੋ ਜੀ। ਆਇਆ ਤੂੜੀ ਚੰਗੀ ਆ। ਹੈ ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਪਚਵੰਜਾ, ਸੱਤਰ, ਹੈ ਤਿੰਨ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਣਾ ਕਿ ਨਾ? ਤਿੰਨ ਸੌ ਨੱਬੇ।
ਲਓ ਜੀ, ਤੀਜੀ ਟਰਾਲੀ ਜਿਹੜੀ ਲੱਗੀ ਤਿੰਨ ਸੌ ਤੇ ਨੱਬੇ ਰੁਪਏ ਲੱਗ ਚੁੱਕੀ ਹੈ ਜੀ। ਤੇ ਰੇਟ ਉਹੀ ਹੈ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ। ਤੇ ਲਓ ਜੀ, ਤਿੰਨ ਨਗ ਹੋਰ ਰਹਿ ਗਏ ਆ ਤੇ ਦੇਖਦੇ ਆ। ਲਓ ਜੀ, ਚੌਥੀ ਟਰਾਲੀ ਤੇ ਪਹੁੰਚ ਗਏ ਆ।
ਤੂੜੀ ਆਈ ਨਿਕਲੂ ਹੈ ਬਾਹਰ ਦੀ, ਚੱਲੂਗੀ ਨਹੀਂ?
ਚੌਥੀ ਟਰਾਲੀ ਤੇ ਆ ਚੁੱਕੇ ਆ ਬਾਈ।
ਠੀਕ ਆ, ਵੇਖੀ ਹੈ, ਚਲਾ ਗਿਆ ਆ। ਆ ਬੋਲੋ ਬਈ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਣਾ ਕਿ ਨਹੀਂ? ਸਾਢੇ ਤਿੰਨ ਸੌ ਰੱਖ ਦੇ।
ਲਓ ਜੀ, ਇਹ ਵੀ ਸਾਢੇ ਤਿੰਨ ਸੌ ਗਈ ਹੈ ਜੀ। ਦੋ ਟਰਾਲੀਆਂ ਜਿਹੜੀਆਂ ਸਾਢੇ ਤਿੰਨ ਤਿੰਨ ਸੌ ਰੁਪਏ ਗਈਆਂ ਜੀ, ਇੱਕ ਚਾਰ ਸੌ ਤੇ ਇੱਕ ਗਈ ਹੈ ਤਿੰਨ ਸੌ ਤੇ ਨੱਬੇ ਰੁਪਏ ਜੀ। ਤੇ ਟੋਟਲ ਟਰਾਲੀਆਂ ਹੋ ਗਈਆਂ ਚਾਰ ਤੇ ਦੋ ਨਗ ਰਹਿ ਗਏ ਜੀ ਬਸ, ਇੱਕ ਲਾਲ ਟਰਾਲੀ ਤੇ ਇੱਕ ਆਹ ਵਾਲੀ। ਲਓ ਜੀ, ਆਹ ਟਰਾਲੀ ਦੇਖਦੇ ਹਾਂ, ਪੰਜਵਾਂ ਨਗ ਹੈ ਜੀ, ਇੱਕ ਤੇ ਅੱਧਾ ਡੇਢ।
ਬਈ ਆਵੇ ਭੋਲਾ ਫਿਰਦਾ
ਹਾਂ, ਸਾਡਾ ਭੋਲਾ।
ਹੋਰ ਹੈ ਨਹੀਂ।
ਹਾਂ ਬਾਈ, ਕਿਹਦੀ ਆ ਇਹ? ਬਾਹਰ ਦੀ
ਤੂੜੀ ਨਹੀਂ, ਤੂੜੀ ਅੰਦਰ ਦੀ ਸ਼ੈੱਡ ਥੱਲੇ ਆ, ਬਣਾਉਣ ਵੇਲੇ ਇਹੋ ਜਿਹਾ ਰੰਗ ਅੱਗੇ।
ਇਸੇ ਨਾਲ ਦੀ ਗੱਲ ਵਾਲੀ।
ਹਾਂ ਹਾਂ, ਕੱਲ ਬਾਈ ਨੂੰ ਪੁੱਛਣਾ ਕਿਹੋ ਜਿਹੀ ਲਵਾਈ ਆ, ਬਣਾਉਣ ਵੇਲੇ ਰੰਗ ਇਹੋ ਜਿਹਾ।
ਬੋਲੋ ਬਾਈ, ਇਹ ਤਿੰਨ ਸੌ ਰੁਪਈਆ ਯਾਰ, ਤਿੰਨ ਸੌ, ਤਿੰਨ ਸੌ, ਤਿੰਨ ਸੌ। ਬੋਲਣਾ ਬਾਈ ਕਿਵੇਂ? ਤਿੰਨ ਸੌ ਰੁਪਈਆ ਲਿਖ ਬਾਈ।
ਲਓ ਜੀ, ਇਹ ਗਈ ਹੈ ਤਿੰਨ ਸੌ ਰੁਪਿਆ ਗਈ ਜੀ। ਇਹਦਾ ਜਿਹੜਾ ਰੰਗ ਸੀਗਾ ਉਹ ਬਾਹਲਾ ਥੋੜਾ ਜਿਹਾ ਕਸਮੇ ਵਾਲਾ ਜਿਹਾ ਸੀਗਾ, ਲਾਲ ਜਿਹਾ ਸੀਗਾ। ਕਹਿੰਦਾ ਭਾਵ ਵੀ ਇਹ ਉਹ ਤੂੜੀ ਸੀਗੀ ਜਿਹੜੀ ਟਾਂਗਰ ਜਿਹੜਾ ਮੀਂਹਾਂ ਦੇ ਕਾਰਨ ਖਰਾਬ ਹੋ ਜਾਂਦਾ ਤੇ ਉਹਦੀ ਜਿਹੜੀ ਕੁਆਲਿਟੀ ਬਾਈ ਜੀ ਮਰ ਜਾਂਦੀ ਆ। ਤੇ ਇੱਧਰ ਦੇਖੋ ਸਾਹਮਣੇ ਬਾਈ ਝੋਨੇ ਦੀਆਂ ਟਰਾਲੀਆਂ ਵੀ ਆ ਰਹੀਆਂ, ਸਾਹਮਣੇ ਮੰਡੀ ਆ ਤੇ ਕੋਟਕਪੂਰੇ ਵਾਲੀ ਝੋਨੇ ਦੀ ਮੰਡੀ ਆ। ਤੇ ਉਹ ਦੇਖੋ ਸਾਹਮਣੇ ਜਿਹੜਾ ਬਾਸਮਤੀ ਦੀਆਂ ਟਰਾਲੀਆਂ ਜਾਂ ਝੋਨੇ ਦੀਆਂ ਟਰਾਲੀਆਂ ਜਾ ਰਹੀਆਂ। ਉਹ ਝੋਨੇ ਦੀ ਵੀਡੀਓ ਆਪਾਂ ਸਾਢੇ ਕੁ ਬਾਰਾਂ ਵਜੇ ਪਾਵਾਂਗੇ। ਤੇ ਇੱਧਰ ਆ ਗਈ ਬਾਈ ਲੱਕੜ ਮੰਡੀ ਆ, ਸਾਹਮਣੇ ਲੱਕੜ ਮੰਡੀ ਦੀਆਂ ਟਰਾਲੀਆਂ ਖੜੀਆਂ। ਤੇ ਲੱਕੜ ਮੰਡੀ ਦੀ ਜਿਹੜੀ ਬੋਲੀ ਹੁੰਦੀ ਹੈ ਜੀ, ਉਹ ਹੁੰਦੀ ਹੈ ਜੀ ਗਿਆਰਾਂ ਵਜੇ ਜੀ।
ਹਾਂ ਬਾਈ, ਜਾਏਗਾ, ਕਿਰਾਇਆ ਲਊਗਾ ਬਾਈ।
ਕਿਰਾਏ ਦਾ ਪੰਜ
ਚਾਕੀ ਰੋਡ ਤੇ ਹਨਾ, ਚਾਕੀ ਨਹੀਂ।
ਸੱਤ ਨੰਬਰ ਚੁੰਗੀ ਦੇ ਨਾਲ ਮੁੜ ਕੇ ਹੀ ਆਏ ਨੂੰ।
ਸੱਤ ਨੰਬਰ ਤੇ ਵਿਸਾਖੀ ਰੋਡ ਤੇ ਉਹ ਫਰੀਦਕੋਟ,
ਹਾਂ,
ਹਾਂ, ਫਰੀਦਕੋਟ।
ਉਹ ਬਹੁਤ ਦੂਰ ਪੈਂਦਾ। ਸੱਤ ਨੰਬਰ ਚੁੰਗੀ ਤਾਂ ਬਹੁਤ ਦੂਰ ਆ।
ਉਹ ਗਲੀਆਂ ਗਏ ਤੂੜੀ ਆ ਤਾਂ ਤੋਂ ਨੀਵੀਆਂ ਹੁੰਦੀਆਂ, ਫਿਰ ਰੋਡ ਤੋਂ ਦੀ ਆਉਣਾ ਸਾਨੂੰ ਸੌਖਾ ਰਹਿੰਦਾ ਹੈਗਾ।
ਬਾਈ, ਸੱਤ ਸੌ ਰੁਪਇਆ ਲਊਗਾ।
ਹਾਂ, ਤੇਲ ਖਰਚਾ ਦਾ ਕਿਹੜਾ ਵੀ ਮੁਫਤ ਆਊਗਾ ਨਹੀਂ ਤੇਲ
ਹਾਂ,
ਨਹੀਂ, ਦੂਰ ਆ ਯਾਰ, ਦੂਰ ਆ।
ਹੈਂ,
ਸੱਤ ਨੰਬਰ ਚੁੰਗੀ ਬਹੁਤ ਦੂਰ ਆ।
ਚਲੋ
ਹਾਂ, ਸੱਤ ਸੌ ਦਾ ਰਹਿ, ਸੱਤ ਸੌ ਰੁਪਇਆ ਲਊਗਾ।
ਹਾਂ ਹੂੰ
ਬੋਲ, ਚੱਲੂਗੀ
ਕੋਈ ਨਹੀਂ, ਫਿਰ ਰਹਿਣ ਦਿਓ, ਕੋਈ ਚੱਕਰ ਨਹੀਂ।
ਹੈ? ਤਿੰਨ ਸੌ ਰੁਪਇਆ, ਤਿੰਨ ਸੌ, ਤਿੰਨ ਸੌ, ਤਿੰਨ ਸੌ। ਅਰੂਪ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਾਂਗੇ ਨਾ? ਤਿੰਨ ਸੌ ਤੀਹ ਰੁਪਏ ਬਾਈ।
ਲਓ ਜੀ, ਲਾਸਟ ਨਗ ਸੀਗਾ, ਤਿੰਨ ਸੌ ਤੇ ਤੀਹ ਰੁਪਏ ਲੱਗਿਆ। ਤੇ ਬਾਈ ਕਹਿੰਦਾ ਵੀ ਨਹੀਂ ਵੇਚਣੀ, ਮੇਰੇ ਖਿਆਲ ਨਾਲ ਤਿੰਨ ਸੌ ਤੇ ਤੀਹ ਰੁਪਏ ਗਈ ਆ। ਤੇ ਰੇਟ ਕਹਿੰਦਾ ਬਾਈ ਕਹਿੰਦਾ ਥੋੜਾ, ਤਾਂ ਕਰਕੇ ਬਾਈ ਕਹਿੰਦਾ ਨਹੀਂ ਵੇਚਣੀ ਤੂੜੀ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ ਆਪਣੀ ਵੀਡੀਓ ਤੇ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਜੀ, ਲਾਸਟ ਲਾਸਟ ਟਰਾਲੀ ਤੱਕ ਵੇਖਿਆ ਕਰੋ, ਕਿਉਂਕਿ ਪੰਜ ਛੇ ਨਗ ਹੀ ਆਉਂਦੇ ਆ ਹੁਣ। ਠੰਡ ਹੋਣ ਕਰਕੇ ਜਾਂ ਸੀਜ਼ਨ ਹੋਣ ਕਰਕੇ ਜਿਹੜਾ ਤੂੜੀ ਇਸ ਟਾਈਮ ਘਟ ਚੁੱਕੀ ਹੈ ਜੀ ਝੋਨੇ ਦਾ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਠੀਕ ਸੱਤ ਵਜੇ ਕੋਟਕਪੁਰਾਮੰਡੀ। ਬਹੁਤ ਬਹੁਤ ਧੰਨਵਾਦ ਜੀ ਅੱਜ ਦੇ ਲਈ।